ਕਿਸਾਨ ਵੀਰੋ, ਝੋਨਾ ਸੁਪਰੀਮ ਇੱਕ ਸੌ ਦਸ ਕਾਫੀ ਕਿਸਾਨ ਵੀਰ ਇਸ ਵਾਰ ਲਗਾ ਰਹੇ ਨੇ। ਜ਼ਿਆਦਾਤਰ ਕਿਸਾਨ ਪਹਿਲੀ ਵਾਰੀ ਇਹ ਕਿਸਮ ਲਗਾ ਰਹੇ ਨੇ, ਇਸ ਕਰਕੇ ਉਹਨਾਂ ਦੇ ਮਨ ਦੇ ਵਿੱਚ ਕਈ ਤਰ੍ਹਾਂ ਦੇ ਸ਼ੰਕੇ ਨੇ, ਕਿਹੜੀਆਂ-ਕਿਹੜੀਆਂ ਖਾਦਾਂ ਇਹਨੂੰ ਪਾਉਣੀਆਂ ਨੇ, ਕਿੰਨਾ ਯੂਰੀਆ ਪਾਉਣਾ, ਯੂਰੀਏ ਦੇ ਨਾਲ ਹੋਰ ਕੀ ਕੁਝ ਰਲਾ ਕੇ ਪਾਉਣਾ। ਇਹਨਾਂ ਸਾਰੀਆਂ ਗੱਲਾਂ ਦੇ ਜਵਾਬ ਇਸ ਵੀਡੀਓ ਦੇ ਵਿੱਚ ਦੇਣ ਦੀ ਕੋਸ਼ਿਸ਼ ਕਰਾਂਗੇ। ਸਭ ਤੋਂ ਪਹਿਲਾਂ ਤਾਂ ਜੋ ਵੀ ਕਿਸਾਨ ਵੀਰ ਪਹਿਲੀ ਵਾਰੀ ਚੈਨਲ ਦੇ ਉੱਤੇ ਵਿਜ਼ਿਟ ਕਰ ਰਹੇ ਨੇ, ਕਿਰਪਾ ਕਰਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਬੈਲ ਵਾਲਾ ਬਟਨ ਪ੍ਰੈਸ ਕਰਕੇ ਨੋਟੀਫਿਕੇਸ਼ਨ ਔਨ ਕਰ ਲਓ, ਤਾਂ ਕਿ ਖੇਤੀ ਸੰਬੰਧੀ ਹਰ ਤਰ੍ਹਾਂ ਦੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਦੋਸਤੋ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਹੋਰ ਯਾਰਾਂ ਦੋਸਤਾਂ ਦੇ ਨਾਲ ਵੀਡੀਓ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ, ਤਾਂ ਕਿ ਜਾਣਕਾਰੀ ਜ਼ਿਆਦਾ ਤੋਂ ਜ਼ਿਆਦਾ ਦੋਸਤਾਂ ਤੱਕ ਪਹੁੰਚ ਸਕੇ। ਗੱਲ ਕਰਦੇ ਹਾਂ ਸੁਪਰੀਮ ਇੱਕ ਸੌ ਦਸ ਝੋਨੇ ਦੇ ਵਿੱਚ ਯੂਰੀਆ ਪਾਉਣ ਦੇ ਬਾਰੇ। ਦੇਖੋ, ਜਿਹੜੀਆਂ ਦੂਸਰੀਆਂ ਖਾਦਾਂ ਜਿਵੇਂ ਡੀ ਏ ਪੀ ਹੈ, ਪੋਟਾਸ ਹੈ ਜਾਂ ਜ਼ਿੰਕ ਵਗੈਰਾ, ਜਿਵੇਂ ਆਪਾਂ ਦੂਸਰੀਆਂ ਕਿਸਮਾਂ ਨੂੰ ਪਾਉਂਦੇ ਹਾਂ, ਪੱਚੀ ਕਿਲੋ ਡੀ ਏ ਪੀ, ਜਾਂ ਜੇ ਨਹੀਂ ਮਿਲਦਾ ਡੀ ਏ ਪੀ ਸੁਪਰ ਖਾਦ, ਸੁਪਰ ਖਾਦ ਦੀ ਵੈਸੇ ਕੋਸ਼ਿਸ਼ ਕਰੋ, ਅਤੇ ਪੋਟਾਸ ਵੀਹ ਕਿਲੋ ਪੋਟਾਸ ਪਾ ਦਿਓ, ਦਸ ਕਿਲੋ ਜ਼ਿੰਕ। ਇਹ ਤਾਂ ਆਪਾਂ ਜਿਵੇਂ ਦੂਸਰੇ ਝੋਨੇ ਨੂੰ ਪਾਉਂਦੇ ਹਾਂ ਤਾਂ ਪਾਉਣੀਆਂ ਹੀ ਪਾਉਣੀਆਂ ਨੇ। ਅਤੇ ਗੱਲ ਆ ਜਾਂਦੀ ਹੈ ਯੂਰੀਏ 'ਤੇ, ਯੂਰੀਆ ਇਹਨੂੰ ਕਿੰਨਾ ਪਾਈਏ, ਕਿਉਂਕਿ ਪਿਛਲੇ ਸਾਲ ਜਿਨ੍ਹਾਂ ਕਿਸਾਨਾਂ ਨੇ ਇਹ ਕਿਸਮ ਬੀਜੀ ਉਹਨਾਂ ਨੂੰ ਪਤਾ ਵੀ ਇਹ ਕਿਸਮ ਸ਼ੁਰੂਆਤ ਦੇ ਵਿੱਚ ਬਹੁਤ ਜਲਦੀ ਫੁਟਾਰਾ ਨਹੀਂ ਕਰਦੀ, ਸਗੋਂ ਕਾਫੀ ਦਿਨ ਤੀਲਾ ਤੀਲਾ ਜਿਹਾ ਖੜ੍ਹੀ ਰਹਿੰਦੀ ਹੈ। ਇਸ ਕਰਕੇ ਕਿਸਾਨਾਂ ਦੇ ਵੱਲੋਂ ਯੂਰੀਏ ਦੇ ਉੱਤੇ ਵਧੀਆ ਦੱਬ ਦੇ ਦਿੱਤੀ ਗਈ, ਯੂਰੀਆ ਜ਼ਿਆਦਾ ਮਾਤਰਾ 'ਚ ਪਾ ਤਾ, ਉਹਦੇ ਕਈ ਬੈਡ ਇਫੈਕਟ ਫਿਰ ਦਿਖਾਈ ਵੀ ਦਿੱਤੇ, ਕਈ ਥਾਈਂ ਹਲਦੀ ਰੋਗ ਵੀ ਆ ਗਿਆ, ਕਿਉਂਕਿ ਯੂਰੀਆ ਚਾਰ ਤੋਂ ਪੰਜ ਗੱਟੇ ਤੱਕ ਕਿਸਾਨਾਂ ਦੇ ਵੱਲੋਂ ਪਾ ਦਿੱਤਾ ਗਿਆ, ਜਦ ਕਿ ਇੱਕ ਲੰਮੇ ਕੱਦ ਵਾਲੀ ਕਿਸਮ ਹੈ, ਇਹਨੂੰ ਇੰਨੀ ਜ਼ਿਆਦਾ ਯੂਰੀਆ ਪਾਉਣ ਦੀ ਜ਼ਰੂਰਤ ਨਹੀਂ ਜਿੰਨਾ ਯੂਰੀਆ ਕਿਸਾਨਾਂ ਦੇ ਵੱਲੋਂ ਪਾ ਦਿੱਤਾ ਗਿਆ। ਜੇਕਰ ਜੇ ਆਪਾਂ ਕੰਪਨੀ ਦੀ ਰਿਕਮੈਂਡੇਸ਼ਨ ਦੇਖੀਏ, ਜਿਨ੍ਹਾਂ ਨੇ ਇਹ ਕਿਸਮ ਤਿਆਰ ਕੀਤੀ ਹੈ, ਤਾਂ ਕੰਪਨੀ ਦੋ ਗੱਟੇ ਤੋਂ ਢਾਈ ਗੱਟੇ ਇੱਕ ਏਕੜ ਦੇ ਵਾਸਤੇ ਕਹਿੰਦੀ ਹੈ, ਜਦ ਕਿ ਕਿਸਾਨਾਂ ਦੇ ਵੱਲੋਂ ਚਾਰ ਤੋਂ ਪੰਜ ਗੱਟੇ ਤੱਕ ਪਾ ਦਿੱਤੇ ਗਏ। ਅਸਲ ਦੇ ਵਿੱਚ ਜਿਹੜੇ ਖੇਤਾਂ ਦੇ ਵਿੱਚ ਪਿਛਲੇ ਸਾਲਾਂ 'ਚ ਝੋਨਾ ਲੱਗਦਾ, ਤਕੜੇ ਖੇਤ ਨੇ, ਡਾਕਰ ਖੇਤ ਨੇ, ਉਹਨਾਂ ਦੇ ਵਿੱਚ ਦੋ ਗੱਟਿਆਂ ਨਾਲ ਵੀ ਕੰਮ ਚੱਲ ਜਾਂਦਾ। ਜਿਹੜੇ ਥੋੜ੍ਹੇ ਹਲਕੇ ਨੇ ਉੱਥੇ ਆਪਾਂ ਢਾਈ ਗੱਟੇ ਪਾ ਲਓ, ਹੱਦ ਤਿੰਨ ਗੱਟੇ ਤੱਕ ਆਪਾਂ ਯੂਰੀਆ ਪਾ ਸਕਦੇ ਹਾਂ, ਕਿਉਂਕਿ ਸ਼ੁਰੂਆਤ ਦੇ ਦਿਨਾਂ ਦੇ ਵਿੱਚ ਇਹਦਾ ਜਿਹੜਾ ਵਾਧਾ ਘੱਟ ਸਪੀਡ ਨਾਲ ਹੁੰਦਾ, ਇਹਦੇ ਪੱਤੇ ਜਿਹੜੇ ਪੀਲੇ ਪੀਲੇ ਜਿਹੇ ਰੰਗ ਦੇ ਦਿਖਾਈ ਦਿੰਦੇ ਨੇ, ਕਿਉਂਕਿ ਇਹਦਾ ਇੱਕ ਕਰੈਕਟਰ ਹੈ ਇਹ।
ਪੀਲਾ ਪੀਲਾ ਜਿਹਾ ਰਹਿੰਦਾ ਨਾ, ਇਹ ਇਹਦਾ ਗੁਣ ਹੈ। ਪਰ ਕਿਸਾਨਾਂ ਦੇ ਵੱਲੋਂ ਸਬਰ ਨਹੀਂ ਹੁੰਦਾ, ਉਹ ਦੂਸਰੀਆਂ ਕਿਸਮਾਂ ਦੇ ਹਿਸਾਬ ਨਾਲ ਇਹਨੂੰ ਦੇਖਦੇ ਨੇ ਅਤੇ ਵੀ ਦੂਜੀ ਕਿਸਮ ਜਿਹੜੀ ਸਾਡੇ ਨਾਲ ਖੇਤ ਦੇ ਵਿੱਚ ਲੱਗੀ ਹੋਈ ਹੈ, ਬੜੀ ਤੇਜ਼ੀ ਨਾਲ ਬੂਝਾ ਕਰ ਰਹੀ ਹੈ, ਕਾਲੀ ਪਈ ਹੈ, ਹਰੇ ਰੰਗ ਦੀ ਪਈ ਹੈ, ਜਿਹੜਾ ਸਾਡਾ ਝੋਨਾ ਉੱਥੇ ਹੀ ਖੜ੍ਹਾ। ਇਸ ਕਰਕੇ ਯੂਰੀਏ ਦੇ ਉੱਤੇ ਫਿਰ ਪੂਰੀ ਦੱਬ ਦੇ ਦਿੰਦੇ ਨੇ। ਇਹਦੇ ਨਾਲ ਫਸਲ ਤਾਂ ਇੱਕਦਮ ਥੋੜ੍ਹੀ ਹਰੀ ਭਰੀ ਦਿਖਾਈ ਦਿੰਦੀ ਆ, ਪਰ ਬਾਅਦ ਵਿੱਚ ਜਿਹੜਾ ਨੁਕਸਾਨ ਉਹਦਾ ਕਾਫੀ ਹੋ ਸਕਦਾ। ਇੱਥੇ ਆਪਾਂ ਧਿਆਨ ਦੇਣਾ ਵੀ ਸ਼ੁਰੂਆਤੀ ਦੌਰ ਦੇ ਵਿੱਚ ਇਹ ਥੋੜ੍ਹੀ ਘੱਟ ਸਪੀਡ ਨਾਲ ਚੱਲਦੀ ਹੈ, ਪਰ ਬਾਅਦ 'ਚ ਸਪੀਡ ਕਾਫੀ ਇਹਦਾ ਜਿਹੜਾ ਵਾ ਵਾਧਾ ਕਾਫੀ ਸਪੀਡ ਨਾਲ ਹੁੰਦਾ। ਇਸ ਕਰਕੇ ਜ਼ਿਆਦਾ ਯੂਰੀਆ ਪਾਉਣ ਕਰਕੇ ਹਾਈਟ ਕਾਫੀ ਹੋ ਜਾਣੀ ਆ। ਹਾਈਟ ਹਾਲਾਂਕਿ ਇਹਦੀ ਪਹਿਲਾਂ ਹੀ ਕਾਫੀ ਵੱਧ ਆ, ਪਰ ਜ਼ਿਆਦਾ ਯੂਰੀਆ ਪਾਵਾਂਗੇ ਹਾਈਟ ਹੋਰ ਵੀ ਵੱਧ ਜੂ, ਤਾਂ ਡਿੱਗਣ ਦੀ ਪ੍ਰੋਬਲਮ ਵੀ ਆ ਸਕਦੀ ਹੈ। ਇਸ ਕਰਕੇ ਜ਼ਿਆਦਾ ਯੂਰੀਆ ਇਹਨੂੰ ਪਾਉਣ ਦੀ ਲੋੜ ਨਹੀਂ, ਵੱਧ ਤੋਂ ਵੱਧ ਤਿੰਨ ਗੱਟੇ ਤੱਕ ਯੂਰੀਆ ਪਾ ਦਿਓ, ਇਹਦੇ ਨਾਲ ਕੰਮ ਚੱਲ ਜਾਣਾ। ਥੋੜ੍ਹਾ ਆਪਾਂ ਨੂੰ ਸਬਰ ਰੱਖਣਾ ਪੈਂਦਾ, ਕਿਉਂਕਿ ਜਲਦੀ ਜਲਦੀ ਜਾਂ ਪੀਲੇ ਜਿਹੇ ਰੰਗ ਦੀ ਹੋਣ ਕਰਕੇ ਕਿਸਾਨ ਡਰਦੇ ਮਾਰੇ ਯੂਰੀਆ ਵਰਤ ਰਹੇ ਨੇ ਜ਼ਿਆਦਾ। ਸੋ ਜਿਹੜੇ ਪਹਿਲੀ ਵਾਰੀ ਇਹ ਕਿਸਮ ਨੂੰ ਲਾ ਰਹੇ ਨੇ, ਥੋੜ੍ਹਾ ਧਿਆਨ ਦੇਣ, ਤਕੜੇ ਖੇਤਾਂ ਦੇ ਵਿੱਚ ਜ਼ਿਆਦਾ ਯੂਰੀਆ ਪਾਉਣ ਦੀ ਜ਼ਰੂਰਤ ਨਹੀਂ ਹੈਗੀ ਆ। ਅਤੇ ਆਪਾਂ ਹੁਣ ਕੀ ਕਰਨਾ, ਪਹਿਲਾ ਯੂਰੀਆ ਜਦੋਂ ਆਪਾਂ ਪਾਉਣਾ ਇਹਨੂੰ ਪੰਜ ਛੇ ਦਿਨ ਦੇ ਅੰਦਰ ਅੰਦਰ ਪਾ ਦਿਓ, ਤੀਹ ਕੁ ਕਿੱਲੋ ਦੀ ਕਿਸ਼ਤ ਵਾਧੂ ਹੈ। ਦੂਜੀ ਵਾਰੀ ਜਿਹੜਾ ਯੂਰੀਆ ਪੰਦਰਾਂ ਦਿਨ ਬਾਅਦ ਪਾ ਦਿਓ, ਤੀਸਰੀ ਕਿਸ਼ਤ ਯੂਰੀਏ ਦੀ ਵੀਹ ਕੁ ਦਿਨ ਬਾਅਦ ਪਾ ਦਿਓ। ਇਸ ਤਰ੍ਹਾਂ ਚਾਲੀ ਬਿਆਲੀ ਦਿਨਾਂ ਦੇ ਅੰਦਰ ਇਹਦਾ ਜਿਹੜਾ ਯੂਰੀਆ ਪੂਰਾ ਕਰ ਦਿਓ। ਹੁਣ ਜਦੋਂ ਬਿਜਾਈ ਵਕਤ ਆਪਾਂ ਜ਼ਿੰਕ, ਪੋਟਾਸ਼, ਸੁਪਰ ਵਗੈਰਾ ਪਾ ਦਿੱਤਾ, ਤਾਂ ਯੂਰੀਏ ਦੇ ਨਾਲ ਹੋਰ ਕੁਝ ਵੀ ਰਲਾ ਕੇ ਪਾਉਣ ਦੀ ਲੋੜ ਨਹੀਂ। ਇਸ ਤਰ੍ਹਾਂ ਦੀ ਫਜ਼ੂਲ ਖਰਚੀ ਤੋਂ ਬਚਣ ਦੀ ਜ਼ਰੂਰਤ ਹੈ, ਕਿਉਂਕਿ ਬਾਜ਼ਾਰ ਦੇ ਵਿੱਚ ਬਹੁਤ ਤਰ੍ਹਾਂ ਦਾ ਜਿਹੜਾ ਸਮਾਨ ਹੈ ਉਹ ਮਿਲਦਾ, ਕਿਸਾਨ ਫਟਾਰਾ ਕਰਾਉਣ ਦੇ ਵਾਸਤੇ ਲਿਆ ਲਿਆ ਕੇ ਵਰਤ ਵੀ ਰਹੇ ਨੇ। ਇਹਨਾਂ ਨਾਲ ਥੋੜ੍ਹਾ ਬੜਾ ਫਰਕ ਪੈ ਸਕਦਾ, ਪਰ ਝਾੜ ਦੇ ਨਾਲ, ਝਾੜ ਦੇ ਉੱਤੇ ਬੇਮਤਲਬ ਦੀਆਂ ਚੀਜ਼ਾਂ ਵਰਤ ਕੇ ਕੋਈ ਵਾਧਾ ਨਹੀਂ ਹੁੰਦਾ। ਇਹ ਪੈਸੇ ਦੀ ਬਰਬਾਦੀ ਹੈ, ਲਾਗਤ ਖਰਚੇ ਵੱਧਦੇ ਨੇ। ਸੋ ਦੋਸਤੋ, ਅੰਤ ਦੇ ਵਿੱਚ ਸਿੱਟਾ ਇਹ ਨਿਕਲਦਾ ਵੀ ਆਪਾਂ ਨੂੰ ਇਹਨੂੰ ਜ਼ਿਆਦਾ ਯੂਰੀਆ ਪਾਉਣ ਦੀ ਜ਼ਰੂਰਤ ਨਹੀਂ, ਇਹ ਵਹਿਮ ਮਨ ਦੇ ਵਿੱਚੋਂ ਕੱਢ ਦੇਣਾ ਚਾਹੀਦਾ। ਤਕੜੀਆਂ ਜ਼ਮੀਨਾਂ, ਡਾਕਰ ਜ਼ਮੀਨਾਂ ਦੇ ਵਿੱਚ ਦੋ ਗੱਟੇ ਜਾਂ ਥੋੜ੍ਹੀਆਂ ਹਲਕੀਆਂ ਨੇ ਉੱਥੇ ਢਾਈ ਗੱਟੇ ਪਾ ਦਿਓ, ਹੱਦ ਤਿੰਨ ਗੱਟੇ ਤੱਕ ਆਪਾਂ ਯੂਰੀਆ ਵਰਤ ਸਕਦੇ ਹਾਂ, ਉਹਦੇ ਨਾਲ ਆਪਾਂ ਨੂੰ ਪੂਰਾ ਝਾੜ ਮਿਲ ਜੂਗਾ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।